ਪੁਰਾਣੇ ਸਮੇਂ ਦੀ ਗੱਲ ਹੈ, ਕੋਈ ਬੀਬੀ ਕਿਸੇ ਦੇ ਘਰੋਂ ਕੁਝ ਲੈਣ ਗਈ ਗੁਆਂਢਣ ਦੇ। ਉਹ ਜਾਂਦਿਆਂ ਨੂੰ ਕੁਝ ਕੁੱਟ ਰਹੀ ਸੀ ਮੂੰਗਲੀ ਦੇ ਨਾਲ। ਜਦੋਂ ਉਹਨੇ ਜਾ ਕੇ ਚੀਜ਼ ਮੰਗੀ, ਉਹ ਉੱਠ ਕੇ ਜਾਣ ਲੱਗੀ ਅਤੇ ਜਿਹੜੀ ਮੂੰਗਲੀ ਸੀ ਚੱਠੂ ਦੇ ਵਿੱਚ, ਉਹ ਸਿੱਧੀ ਦੀ ਸਿੱਧੀ ਖਿਲਾਰਤੀ। ਉਹ ਹੈਰਾਨ ਹੋ ਗਈ ਕਿ ਮੂੰਗਲੀ ਸਿੱਧੀ ਦੀ ਸਿੱਧੀ ਕਿਵੇਂ ਖਲੋ ਗਈ। ਉਹ ਜਦੋਂ ਸਮਾਨ ਲੈ ਕੇ ਆਈ, ਉਹ ਕਹਿੰਦੀ, ਸਮਾਨ ਤਾਂ ਮੈਂ ਤੇਰੇ ਕੋਲ ਬਾਅਦ 'ਚ ਲਊਂਗੀ, ਪਹਿਲਾਂ ਇਹ ਦੱਸ ਹਵਾ 'ਚ ਮੂੰਗਲੀ ਕਿੱਦਾਂ ਖੜ੍ਹੀ ਕੀਤੀ? ਉਹ ਕਹਿੰਦੀ, ਭੈਣੇ ਤੂੰ ਕੀ ਲੈਣਾ? ਉਹ ਕਹਿੰਦੀ, ਨਹੀਂ ਮੈਂ ਪੁੱਛਣਾ ਹੀ। ਉਸ ਬੀਬੀ ਨੇ ਫਿਰ ਗੱਲ ਦੱਸੀ, ਕਹਿੰਦੀ ਕਿ ਮੈਂ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਪਹਿਲੇ ਦਿਨ ਪਹਿਲੀ ਰਾਤ ਮੇਰਾ ਘਰ ਵਾਲਾ ਸੁੱਤਾ ਸੀ, ਬਾਕੀ ਵੀ ਸਾਰੇ ਸੁੱਤੇ ਸੀ, ਮੈਂ ਥੋੜ੍ਹੀ ਦੂਰ ਸੁੱਤੀ ਸਾਂ ਕਿਉਂਕਿ ਸਾਰੇ ਇਕੱਠੇ ਪਰਿਵਾਰ ਪਏ ਸੀ, ਉਦੋਂ ਵਿਆਹ ਦਾ ਮਾਹੌਲ ਸੀ। ਕਹਿੰਦੀ ਉਹਨੇ ਰਾਤ ਪਾਣੀ ਮੰਗਿਆ, ਕਿਸੇ ਨੇ ਸੁਣਿਆ ਨਾ, ਮੈਨੂੰ ਸੁਣ ਗਿਆ। ਮੈਂ ਜਾ ਕੇ ਪਾਣੀ ਦਾ ਗਲਾਸ ਭਰ ਲਿਆਈ ਅਤੇ ਜਦੋਂ ਉਹਦੇ ਕੋਲ ਆਈ ਤਾਂ ਸੌਂ ਗਿਆ ਸੀ। ਮੈਂ ਸੋਚਿਆ ਕਿ ਜੇ ਸੁੱਤੇ ਨੂੰ ਉਠਾਇਆ ਤਾਂ ਨੀਂਦ ਖਰਾਬ ਹੋਊਗੀ ਅਤੇ ਜੇ ਇਹਨੇ ਉੱਠ ਕੇ ਫੇਰ ਪਾਣੀ ਮੰਗਿਆ, ਇਹਨੂੰ ਕਿਸੇ ਨੇ ਪਾਣੀ ਨਹੀਂ ਦੇਣਾ। ਰੱਬ ਨੂੰ ਮੰਨਣ ਵਾਲੀ ਔਰਤ ਸੀ, ਪਤੀਵਰਤਾ ਸੀ, ਸੱਚੀ ਸੁੱਚੀ ਸੀ, ਸੁਹਾਗਣ ਸੀ, ਦੁਹਾਗਣ ਨਹੀਂ ਸੀ। ਕਹਿੰਦੀ ਮੈਂ ਖਲੋਤੀ ਰਹੀ ਉਹਦੇ ਸਿਰਹਾਣੇ, ਉਹਦੇ ਲਾਗੇ ਖਲੋਤੀ ਰਹੀ। ਰਾਤ ਨੂੰ ਉੱਠ ਕੇ ਫੇਰ ਉਹਨੇ ਪਾਣੀ ਮੰਗਿਆ ਅਤੇ ਮੈਂ ਪਾਣੀ ਅੱਗੇ ਕਰਤਾ। ਮੇਰੇ ਵੱਲ ਵੇਖ ਕੇ ਉਹ ਇੱਕਦਮ ਹੈਰਾਨ ਵੀ ਹੋਇਆ ਅਤੇ ਨਾਲੇ ਉਹਦੇ ਮੂੰਹ 'ਚ ਇੱਕ ਬਚਨ ਨਿਕਲਿਆ। ਉਹਦੀ ਇਹੋ ਜਿਹੀ ਅਸੀਸ ਮੈਨੂੰ ਮਿਲੀ ਕਿ ਮੈਨੂੰ ਆਹ ਸ਼ਕਤੀਆਂ ਮਿਲ ਗਈਆਂ, ਮੈਂ ਜੋ ਵੀ ਕਰਾਂ ਕਰ ਸਕਦੀ। ਉਹ ਜਨਾਨੀ ਨੇ ਸੋਚਿਆ ਕਿ ਇਹ ਤਾਂ ਬੜਾ ਸੌਖਾ ਕੰਮ ਹੈ, ਕਹਿੰਦੀ ਕਹਿੰਦੀ ਮੈਂ ਵੀ ਹੁਣ ਹਵਾ 'ਚ ਮੂੰਗਲੀ ਖੜ੍ਹੀ ਕਰਾਂਗੀ। ਘਰੇ ਚਲ ਗਈ। ਉਹ ਨਿੱਤ ਆਪਣੇ ਘਰ ਵਾਲੇ ਨਾਲ ਲੜਦੀ ਸੀ। ਉਸ ਦਿਨ ਉਹ ਮਸਾਲਾ ਵਗੈਰਾ ਕੁੱਟਣ ਲੱਗ ਪਈ ਮੂੰਗਲੀ ਲੈ ਕੇ। ਘਰ ਵਾਲਾ ਆਇਆ ਅਤੇ ਜਾਂਦਿਆਂ ਨੂੰ ਅੱਗੋਂ ਹੋ ਕੇ ਉਹਨੂੰ ਮਿਲੀ, ਆ ਗਏ ਜੀ ਤੁਸੀਂ? ਉਹ ਕਹਿੰਦਾ ਵੀ ਅੱਜ ਕੌੜ ਤੁੰਮਿਆਂ ਦੇ ਵਿੱਚੋਂ ਮਿੱਠਾ ਕਿੱਦਾਂ ਬਰਸਣ ਦਿਆ ਵਾ? ਉਹ ਕਹਿੰਦੀ ਤੈਨੂੰ ਨਹੀਂ ਪਤਾ, ਅੱਜ ਮੈਂ ਹਵਾ 'ਚ ਮੂੰਗਲੀ ਖੜ੍ਹੀ ਕਰਨੀ ਹੈ। ਉਹ ਉਹਨੂੰ ਕੀ ਪਤਾ ਵੀ ਕੀ ਮੂੰਗਲੀ ਕੀ ਗੱਲਾਂ ਕਰਨ ਡਈ ਆ। ਘਰ ਆਇਆ ਸੀ ਅਤੇ ਆਉਂਦਿਆਂ ਨੂੰ ਬਿਸਤਰਾ ਵਿਛਾਇਆ ਸੀ ਉਹਦੇ ਵਾਸਤੇ। ਉਹਨੂੰ ਕਹਿੰਦੀ ਇਸ਼ਨਾਨ ਪਾਣੀ ਕਰ ਲੈ, ਕੱਪੜੇ ਲਿਆ ਕੇ ਦਿੱਤੇ, ਇਸ਼ਨਾਨ ਪਾਣੀ ਕਰ ਲਿਆ ਉਹਨੇ। ਜਦੋਂ ਉਹਨੂੰ ਕਹਿੰਦੀ ਮੰਜੇ 'ਤੇ ਬਹਿ ਜਾ ਲੰਮੇ। ਉਹ ਕਹਿੰਦਾ ਵੀ ਅੱਜ ਬੜੀ ਸੇਵਾ ਹੁੰਦੀ, ਕੀ ਗੱਲ ਆ? ਅੱਗੇ ਤਾਂ ਮੈਨੂੰ ਉੱਡ ਉੱਡ ਕੇ ਪੈਂਦੀ ਸੀ ਸੂਈ ਕੁੱਤੇ ਵਾਂਗੂ, ਅੱਜ ਕੀ ਹੋ ਗਿਆ? ਉਹ ਕਹਿੰਦੀ ਤੈਨੂੰ ਨਹੀਂ ਪਤਾ, ਮੈਂ ਮੂੰਗਲੀ ਖੜ੍ਹੀ ਕਰਨੀ ਆ ਅੱਜ। ਉਹ ਚੁੱਪ ਕਰ ਰਿਹਾ। ਉਹ ਕਹਿੰਦੀ ਕਿ ਤੂੰ ਹੁਣ ਲੰਮੇ ਪੈ ਜਾ ਤਾਂ ਤੂੰ ਮੇਰੇ ਕੋਲ ਮੰਗੀ ਪਾਣੀ, ਤਾਂ ਮੈਂ ਤੈਨੂੰ ਪਾਣੀ ਫੜਾਉਣ ਆਊਂਗੀ ਹਵਾ 'ਚ ਮੂੰਗਲੀ ਖੜ੍ਹੀ ਕਰਕੇ। ਉਹਨੂੰ ਸਮਝ ਆਵੇ ਨਾ ਬੰਦੇ ਨੂੰ। ਉਹ ਕਹਿੰਦਾ ਵੀ ਚੰਗਾ ਠੀਕ ਹੈ, ਮੰਗ ਲੂ ਪਾਣੀ ਤੇਰੇ ਕੋਲ। ਉਹ ਲੰਮੇ ਪਿਆ ਤਾਂ ਸੇਵਾ ਤੇ ਵਿਚਾਰੇ ਦੀ ਇੰਨੀ ਕਦੀ ਹੋਈ ਨਹੀਂ ਸੀ, ਵੈਸੇ ਵੀ ਥੱਕਿਆ ਟੁੱਟਿਆ ਸੀ, ਬਾਹਰੋਂ ਕੰਮ ਕਰਕੇ ਆਇਆ ਸੀ। ਲੰਮੇ ਪੈਂਦਿਆਂ ਸਾਰ ਉਹਨੂੰ ਨੀਂਦ ਆ ਗਈ। ਉਹਨੂੰ ਵਾਰ-ਵਾਰ ਉਹਨੂੰ ਇਸ਼ਾਰਾ ਕਰੇ ਕਿ ਉੱਠੇ, ਉਹਦੇ ਵੱਲ ਵਾਰ-ਵਾਰ ਝਾਕੇ ਵੀ ਉੱਠੇ, ਆਵਾਜ਼ ਦੇਵੇ ਮੈਨੂੰ। ਉਹ ਨਿੱਕੀਆਂ ਨਿੱਕੀਆਂ ਗੀਟੀਆਂ ਲਾਗੇ ਪਈਆਂ ਸੀ, ਉਹਨੂੰ ਮਾਰੇ ਦੂਰੋਂ, ਪਰ ਗੀਟੀਆਂ ਨਾਲ ਉਹਨੂੰ ਕੀ ਅਸਰ ਹੋਣਾ ਸੀ, ਉਹਨੂੰ ਨੀਂਦ ਬੜੀ ਵਧੀਆ ਆਈ ਸੀ।
ਜਦੋਂ ਕਾਫੀ ਸਮਾਂ ਲੰਘ ਗਿਆ ਤੇ ਉਹਨੂੰ ਗੁੱਸਾ ਚੜ੍ਹ ਗਿਆ ਕਿ ਇਹ ਤਾਂ ਪਾਣੀ ਨਹੀਂ ਮੰਗਦਾ, ਕਿਉਂਕਿ ਸੌਂ ਗਿਆ ਸੀ। ਉਹਨੇ ਉਹੀ ਮੂੰਗਲੀ ਜਿਹੜੀ ਵੱਟ ਕੇ ਉਹਦੇ ਮਾਰੀ ਕਿ ਨਹੀਂ ਪਾਣੀ ਮੰਗਣਾ ਤੇ ਨਾ ਮੰਗ। ਤੇ ਜਦੋਂ ਲੱਤਾਂ 'ਤੇ ਮੂੰਗਲੀ ਵੱਜੀ ਤੇ ਸੱਟ ਲੱਗੀ, ਲੋਹੇ ਦੀ ਮੂੰਗਲੀ ਸੀ, ਉਹ ਚੀਕਾਂ ਮਾਰਦਾ ਉੱਠਿਆ, ਕਹਿੰਦਾ ਇਸ ਕਰਕੇ ਮੇਰੀ ਸੇਵਾ ਕੀਤੀ ਸੀ ਕਿ ਮੇਰੀਆਂ ਲੱਤਾਂ ਤੋੜ ਸਕੇ। ਗਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਹ, ਮਨਹੁ ਕੁਸੱਧਾਂ ਕਾਲੀਆਂ ਬਾਹਰ ਚਿੱਟਵੀਆਂ। ਰੀਸਾਂ ਕਰੇਹ ਤੇ ਨਾੜੀਆਂ ਜੇ ਸੇਵਨ ਦਰ ਖੜੀਆਂ। ਗੱਲਾਂ ਨਾਲ ਚੰਗੇ ਅਸੀਂ, ਕਿਤੇ ਸਾਨੂੰ ਮੂਲ ਮੰਤਰ ਦਾ ਪਾਠ ਤਾਂ ਆਉਂਦਾ ਨਹੀਂ ਹੁੰਦਾ।
ਰੀਸਾਂ ਅਸੀਂ ਕਿਹਨਾਂ ਦੀਆਂ ਕਰਦੇ ਹਾਂ? ਉਹਨਾਂ ਮਰ ਜੀਵੜਿਆਂ ਦੀਆਂ।
ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਨਿਛਾਵਰ ਕਰ ਦਿੱਤਾ ਗੁਰੂ ਨੂੰ ਸਮਰਪਿਤ ਹੋ ਕੇ। ਸੋ ਸਾਡਾ ਬਹੁਤਿਆਂ ਦਾ ਹਾਲ ਇਹੀ ਆ, ਮੂੰਗਲੀ ਖੜਨ ਖੜ੍ਹੀ ਕਰਨ ਵਾਲੀ ਔਰਤ ਵਰਗਾ।